ਨ ਸਰਵਣ ਸਿੰਘ ਪੰਦੇੜ ਦੋਵਾਂ ਮੋਰਚਾ ਵੱਲੋਂ ਜਿਹੜਾ ਪੀਸਫੁਲੀ ਟੰਗ ਨਾਲ ਸਵਾਲ ਜਵਾਬ ਦਾ ਐਲਾਨ ਹੋਇਆ ਸੀਗਾ ਉਹਦੇ ਤਹਿਤ ਅੱਜ ਪੰਜੋਖੜਾ ਸਾਹਿਬ ਦੇ ਨੀਅਰ ਪਮਨ ਸੈਣੀ ਕੋ ਬਤਾਇਆ ਕਿ ਦੱਸੇ ਜਾ ਰਹੇ ਉੱਥੇ ਕਿਸਾਨ ਸਵਾਲ ਕਰਨ ਲਈ ਜਾ ਰਹੇ ਸੀਗੇ ਤੋਂ ਉੱਥੇ ਹਰਿਆਣੇ ਦੀ ਪੁਲਿਸ ਨੇ ਜ਼ਬਰ ਕੀਤਾ ਹੈ ਕਵਾ ਲਾਠੀ ਚਾਰਜ ਕੀਤਾ ਜੋ ਸਨਵੇਚ ਆ ਰਿਹਾ ਕਿਸਾਨਾਂ ਨੂੰ ਪੰਜੋਖੜਾ ਥਾਣੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਵਾ ਔਰ ਟਰੈਕਟਰ ਵੀ ਕੁਝ ਜਿਹੜੇ ਆ ਉਹਨਾਂ ਆਪਣਾ ਹਾਸਤ ਵਿੱਚ ਲਏ ਆ ਸੋ ਇਸ ਕਰਕੇ ਕੇਂਦਰ ਦੀ ਸਰਕਾਰ ਨੂੰ ਤੇ ਹਰਿਆਣੇ ਦੀ ਸਰਕਾਰ ਨੂੰ ਚੇਤਾਵਨੀ ਆ ਕਿ ਉਹ ਤੰਤ ਕਿਸਾਨਾਂ ਨੂੰ ਰਿਹਾ ਕਰਨ ਔਰ ਜਮੂਰੀ ਟੰਗ ਨਾਲ ਆਪਣੀ ਗੱਲ ਕਰਨ ਦਾ ਹੱਕ ਦੇਣ ਨਹੀਂ ਤਾਂ ਫਿਰ ਕੋਈ ਤਿੱਖੇ ਐਕਸ਼ਨ ਦਾ ਵੀ ਐਲਾਨ ਕੀਤਾ ਜਾ ਸਕਦਾ ਔਰ ਇਸ ਹਰਿਆਣਾ ਪੁਲਸ ਦੀ ਚੋਣਾ ਦੇ ਵਿੱਚ ਵੀ ਸੈਣੀ ਸਰਕਾਰ ਖੱਟੜ ਹੋਣਾ ਦੀ ਸਰਕਾਰ ਮੋਦੀ ਤੇ ਅਮਿਤ ਸ਼ਾਹ ਦੀ ਸਰਕਾਰ ਕਿਸਾਨਾਂ ਤੇ ਜ਼ਬਰ ਟਾ ਰਹੀ ਆ ਇਹਦੀ ਨਿੰਦਾ ਕਰਦੇ ਆ ਧੰਨਵਾਦ